ਹਾਂਜੀ ਭਾਈ ਸਾਹਿਬ, ਕੀ ਨਾਮ ਆ ਆਪਣਾ? ਸਰਕਾਰ ਨੇ ਲਿਫਾਫੇ ਬੰਦ ਕੀਤੇ ਆ, ਕੀ ਕਹਿਣਾ
ਅਸੀਂ ਤਾਂ ਆਪਣੇ ਬੰਦ ਚਾਹੀਦੇ ਲਿਫਾਫੇ ਜੀ।
ਨਹੀਂ।
ਲਿਫਾਫੇ ਬੰਦ ਚਾਹੀਦੇ ਆ, ਲਿਫਾਫੇ ਬੰਦ ਚਾਹੀਦੇ, ਜਮਾਂ ਬੰਦ ਚਾਹੀਦੇ ਲਿਫਾਫੇ।
ਤੇ ਹੁਣ ਲੋਕ ਹਜੇ ਵੀ ਸਬਜ਼ੀਆਂ ਲਿਫਾਫੇ 'ਚ ਲੈ- ਲੈ ਕੇ ਜਾ ਰਹੇ ਨੇ।
ਜੇ ਲਿਫਾਫੇ ਫਿਰ ਆਪੇ ਜਦੋਂ ਲਿਫਾਫੇ ਬੰਦ ਹੋ ਜਾਣਗੇ ਤਾਂ ਉਹ ਆਪੇ ਕੁਛ ਨਾ ਕੁਛ ਆਪਦਾ ਇੰਤਜ਼ਾਮ ਹੋ ਜਾਊਗਾ।
ਫਿਰ ਹੋਰ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ ਵੀ?
ਹਾਂਜੀ, ਸਰਕਾਰ ਤੋਂ ਤਾਂ ਅਸੀਂ ਇਹ ਕਹਿੰਦੇ ਲਿਫਾਫੇ ਬੰਦ ਹੋ ਜਾਣ, ਅਸੀਂ ਤਾਂ ਕਰਦੇ ਹਾਂ। ਪਰ ਫੈਕਟਰੀਆਂ ਬੰਦ ਨਹੀਂ ਹੁੰਦੀਆਂ ਗੀਆਂ। ਸਾਡੇ ਕੋਲੇ ਆ ਕੇ ਇੱਥੇ ਚੱਕ ਕੇ ਲੈ ਜਾਂਦੇ ਆ, ਪਰ ਫੈਕਟਰੀ ਨਹੀਂ ਬੰਦ ਹੁੰਦੀ। ਫੈਕਟਰੀ ਬੰਦ ਚਾਹੀਦੀ ਹੈ।
ਹਾਂਜੀ ਭਾਈ ਸਾਹਿਬ, ਕੀ ਨਾਮ ਆ ਆਪਣਾ, ਕੀ ਕਹਿਣਾ ਚਾਹੋਗੇ? ਲਿਫਾਫੇ ਤਾਂ ਬੰਦ ਕੀਤੇ ਸਰਕਾਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੀ ਨਾਇਬ ਸਿੰਘ, ਬਠਿੰਡਾ ਮੰਡੀ ਦੇ ਵਿੱਚ ਅਸੀਂ ਰਹਿੰਦੇ ਹਾਂ ਜੀ। ਜਿਹੜੇ ਇਹਨਾਂ ਲਿਫਾਫੇ ਤਾਂ ਬੰਦ ਕਰਤੇ, ਹੁਣ ਕਾਰਨ ਇਹ ਆ ਸਰਕਾਰ ਦਾ ਵੀ ਜੇ ਤੁਸੀਂ ਲਿਫਾਫੇ ਬੰਦ ਹੀ ਕਰਨੇ, ਪਿੱਛੋਂ ਫੈਕਟਰੀਆਂ ਕਿਉਂ ਨਹੀਂ ਬੰਦ ਕਰਦੇ? ਸਾਨੂੰ ਕਿਉਂ ਬੰਦ ਕਰਦੇ? ਸਾਨੂੰ ਕਿਉਂ ਤੰਗ ਕਰਦੇ ਆ? ਤੇ ਚੋਰੀ ਛੱਪੇ ਵਿਕੀ ਜਾਂਦੇ, ਆਸੇ ਪਾਸੇ ਵਿਕੀ ਜਾਂਦੇ, ਸਾਰੇ ਪਾਸੇ ਵਿਕੀ ਜਾਂਦੇ। ਅੱਛਾ, ਦੁਕਾਨਦਾਰਾਂ ਦੇ ਉੱਤੇ ਚੜ੍ਹ ਜਾਂਦੇ ਆ ਤੇ ਫੈਕਟਰੀਆਂ ਦੇ ਉੱਤੇ ਕਿਉਂ ਨਹੀਂ ਚੜ੍ਹਦੇ ਜਾ ਕੇ ਵੀ? ਉਹਨਾਂ ਨੂੰ ਹੱਥ ਪਾਓ ਨਾ ਵੀ। ਵੱਡੇ ਵੱਡੇ ਮਾਲ ਆ, ਬੜੇ ਵੱਡੇ ਸ਼ੋਰੂਮ ਆ, ਆ ਬੜੀਆਂ ਵੱਡੀਆਂ ਫੈਕਟਰੀਆਂ, ਜਿੱਥੇ ਜਿੱਥੇ ਇੰਨਾ ਲਿਫਾਫਾ ਜਾਂਦਾ ਵੀ ਅੰਤ ਹੀ ਕੋਈ ਨਹੀਂ, ਉਹਨਾਂ ਨੂੰ ਇਹ ਕਿਉਂ ਨਹੀਂ ਬੰਦ ਕਰਾਉਂਦੇ ਵੀ? ਠੀਕ ਆ, ਇੱਥੇ ਜਿਹੜੀ ਗਰੀਬ ਜਨਤਾ ਦੇ ਉੱਤੇ ਚੜ੍ਹ ਜਾਂਦੇ ਆ ਕਿ ਲਿਫਾਫੇ ਬੰਦ ਕਰੋ, ਨਹੀਂ ਜੁਰਮਾਨਾ ਲਾਵਾਂਗੇ। ਅੱਛਾ, ਉਹਨਾਂ ਨੂੰ ਕਿਉਂ ਨਹੀਂ ਜੁਰਮਾਨਾ ਲਾਉਂਦੇ ਵੀ ਜਿਨ੍ਹਾਂ ਦੇ ਸ਼ੋਰੂਮ ਆ ਜਾਂ ਜਿਨ੍ਹਾਂ ਦੇ ਫੈਕਟਰੀਆਂ ਜਾਂ ਜਿਨ੍ਹਾਂ ਦੇ ਮਾਲ ਚੱਲੀ ਜਾਂਦੇ, ਉਹ ਤਾਂ ਦਿੰਦੇ ਹੀ ਲਿਫਾਫਿਆਂ 'ਚ ਪਾ ਪਾ ਕੇ ਆ।
ਨਹੀਂ, ਹੁਣ ਤੁਹਾਡੇ ਕੋਲੇ ਕੋਈ ਗਾਹਕ ਆਊਗਾ, ਤੁਸੀਂ ਚੀਜ਼ ਕਾ ਪਾ ਕੇ ਦਿੰਦੇ ਹੋ?
ਅਸੀਂ ਕਾਹ 'ਚ ਪਾ ਕੇ ਦੇਵਾਂਗੇ ਜਦੋਂ ਲਿਫਾਫੇ ਹੀ ਨਹੀਂ? ਉਹ ਅਗਲਾ ਇੱਥੇ ਛੱਡ ਕੇ ਤੁਰ ਜਾਂਦਾ, ਉਹ ਆਂਹਦਾ ਜਦੋਂ ਲਿਫਾਫੇ ਹੀ ਨਹੀਂ ਫਿਰ ਅਸੀਂ ਤਾਂ ਲੈ ਕੇ ਨਹੀਂ ਜਾਂਦੇ, ਵੀ ਆਹ ਪਈ ਆ ਭਾਈ ਆਪਦੀ ਰੱਖ ਲਾ। ਹੁਣ ਦੱਸੋ, ਸਾਡਾ ਤਾਂ ਨੁਕਸਾਨ ਹੀ ਹੋਇਆ।
ਤੇ ਗਾਹਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਆਮ ਜਨਤਾ ਨੂੰ ਫਿਰ?
ਅਸੀਂ ਤਾਂ ਆਮ ਜਨਤਾ ਨੂੰ ਇਹ ਕਹਿੰਦੇ ਆ ਜੀ, ਲਿਫਾਫੇ ਜੇ ਤਾਂ ਤੁਸੀਂ ਬੰਦ ਕਰਨੇ ਆ ਤਾਂ ਉਹਦੀ ਫੈਕਟਰੀਆਂ ਬੰਦ ਕਰੋ। ਜਦੋਂ ਪਿੱਛੋਂ ਹੀ ਨਾ ਆਊਗਾ ਤੇ ਆਪੇ ਹੀ ਅੱਗੇ ਆਪੇ ਬੰਦ ਹੋ ਜਾਣਗੇ ਤੇ ਲੋਕ ਵੀ ਘਰੋਂ ਝੋਲੇ ਲੈ ਕੇ ਆ ਕਰਨਗੇ, ਥੈਲੇ ਲੈ ਕੇ ਆ ਕਰਨਗੇ। ਠੀਕ ਆ, ਤੇ ਜਦੋਂ ਹੁਣ ਪਿੱਛੋਂ ਹੀ ਆਈ ਜਾਂਦੇ ਆ ਤੇ ਫਿਰ ਨਿੱਕੇ ਮੋਟੇ ਦੇ ਉੱਤੇ ਚੜ੍ਹ ਜਾਂਦੇ, ਵੱਡਿਆਂ ਦੇ ਉੱਤੇ ਕੋਈ ਚੜ੍ਹਦਾ ਨਹੀਂ। ਦੱਸੋ।